ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਕੰਮ ਸਾਰਾ ਕਰਤਾ ਆਪਾਂ ਖੁੱਡੇ ਦਾ ਕੰਪਲੀਟ। ਆਹ ਦੇਖੋ ਇਧਰ ਛੱਤ ਉਦੋਂ ਜਗਰੂਪ ਬਾਈ ਪਾ ਗਿਆ ਸੀ ਤੇ ਪੈਰਟ ਕਲਰ ਕਰਤਾ ਆਪਾਂ ਬਾਰੀ ਨੂੰ। ਉਹ ਤੁਹਾਨੂੰ ਉਦੋਂ ਸਿੰਗਲ ਕੋਟ ਕਰਕੇ ਦਿਖਾਏ ਸੀ ਹਨਾ, ਤੇ ਕੱਲ ਫਿਰ ਦੁਬਾਰਾ ਡਬਲ ਕੋਟ ਕਰਤਾ ਆਪਾਂ, ਇੱਧਰ ਰੋਸ਼ਨਦਾਨ ਤੇ ਵੀ ਕਰਤਾ। ਠੀਕ ਹੈ ਜੀ, ਆਹ ਦੇਖ ਲਓ। ਤੇ ਬਾਕੀ ਬੋਰੀ ਆ ਲੈ ਆਂਦੀ ਆਪਾਂ ਤੂੜੀ ਦੀ ਭਰ ਕੇ, ਇਹ ਸਿੱਟਾਂਗੇ ਵਿੱਚ। ਤੇ ਮੁਰਗੇ ਨਹੀਂ ਹਜੇ ਤਾੜੇ, ਉਹ ਅੰਦਰ ਹੀ ਆ। ਦੇਖ ਲਓ, ਮਿੱਟੀ ਸੱਟਤੀ ਥੋੜੀ ਜਿਹੀ ਮੈਂ। ਓਕੇ ਜੀ, ਇੱਧਰਲੇ ਰੋਸ਼ਨਦਾਨ ਨੂੰ ਵੀ ਕਰਤਾ ਤੇ ਆ ਪੱਟੀ ਨੂੰ ਵੀ ਕਰਤਾ ਨਾਲ ਦੀ ਫੱਟੀ ਨੂੰ। ਤੇ ਆਹ ਦੇਖ ਲਓ, ਠੀਕ ਹੈ ਮੇਰੇ ਵੀਡੀਓ, ਇਧਰੋਂ ਵੀ ਸਾਰਾ ਚੈੱਕ ਕਰ ਲਓ, ਪੂਰਾ ਤਸੱਲੀ ਬਖਸ਼ ਕੰਮ ਕਰਕੇ ਗਿਆ ਬਾਈ। ਇਹ ਓਹੋ, ਇੱਥੋਂ ਦੀ ਆਪਣਾ ਵਾਲਾ ਛੱਡਤਾ ਥੋੜਾ ਜਿਹਾ। ਓਕੇ ਰਿਪੋਰਟਾ। ਹੁਣ ਇੱਕ ਪਾਣੀ ਦੀ ਬਾਲਟੀ ਡੋਲਦੇ ਆ ਆਪਾਂ ਤੇ ਸਾਰਾ ਦੇਖੋ ਥੱਲੇ ਜਾਊਗਾ। ਪਹਿਲਾਂ ਕੱਪੜੇ ਕੁੱਪੜੇ ਝਾੜੂ ਜਿਹਾ ਚੱਕ ਲਈਏ, ਗਿੱਲਾ ਹੋ ਜਾਣਾ ਨਹੀਂ ਤਾਂ ਸਿਸਟਮ ਸਾਰਾ। ਆਹ ਕੱਲ ਮਸਾਲਾ ਬਚ ਗਿਆ, ਇਹਨੂੰ ਵੀ ਹੁਣ ਸੁੱਟਣਾ ਪੈਣਾ ਕੂੜੇ 'ਚ, ਤੇ ਨਹੀਂ ਤਾਂ ਕੰਮ ਖਰਾਬ ਹੋ ਜਾਊ ਹਨਾ। ਮੈਂ ਤਾਂ ਉਹਨਾਂ ਨੇ ਕੱਲ ਆਇਆ ਹਾਂ, ਆਹ ਛੱਤ ਛੁੱਤ ਤਾਂ ਸਾਰੀ ਬਾਈ ਪਾ ਕੇ ਗਿਆ ਜਗਰੂਪ, ਤੇ ਪਰ ਜਿਹੜਾ ਬਚਿਆ ਖੁਚਿਆ ਉੱਤੋਂ ਉੱਤੋਂ ਕੰਮ ਥੋੜਾ ਮੋਟਾ ਕਰਨ ਵਾਲਾ ਸੀਗਾ, ਉਹ ਮੈਂ ਤੈਨੂੰ ਨੇ ਕੱਲ ਕਰਤਾ, ਡਬਲ ਕੋਟ ਵੀ ਕੱਲ ਕਰਤਾ ਹਨਾ। ਤੇ ਵਲੌਗ ਕੱਲ ਆਇਆ ਨਹੀਂ, ਉਹਦੇ ਲਈ ਸੌਰੀ। ਠੀਕ ਹੈ ਜੀ। ਉਹ ਤੁਹਾਡੀ ਨੂੰ ਬੂਟ ਵੀ ਬਾਹਰ ਪਏ ਰਹਿ ਗਏ, ਆਪਣੀ ਕਣਕ ਵੀ ਬਾਹਰ ਪਈ ਰਹਿ ਗਈ। ਇਹਨੂੰ ਮਾੜਾ ਜਿਹਾ ਹੱਥ ਜਿਹਾ ਮਾਰ ਦਿੰਦੇ ਆ। ਆ ਲਓ, ਆਜੋ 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 ਆਜੋ। ਆ ਆ ਆ ਆ ਆ ਦੇਖੋ, ਸਪੀਡ ਚੈੱਕ ਕਰੋ ਇਹਨਾਂ ਦੀ। ਤੇ ਮੁਰਗੀਆਂ ਦੀ ਮਿੱਤਰੋ ਮੈਂ ਹੋਰ ਗੱਲ ਕੀਤੀ ਸੀਗੀ, ਤੇ ਆਪਾਂ ਹੋਰ ਲੈ ਕੇ ਆਵਾਂਗੇ ਹੁਣ। ਠੀਕ ਹੈ ਜੀ। ਕੱਲ ਮੈਂ ਗੱਲ ਕਰਕੇ ਆਇਆ ਕਿਸੇ ਨਾਲ, ਉਹ ਕਹਿੰਦਾ ਵੀ ਇੱਕ ਦੋ ਦਿਨ ਰੁਕ ਜਾ, ਤੇ ਕਿਸੇ ਬੰਦੇ ਨੇ ਚੁਕਾਉਣੀਆਂ ਹੀ, ਆਪਾਂ ਉਹਦੇ ਤੋਂ ਲੈ ਆਵਾਂਗੇ, ਫਿਰ ਹੋਰ ਲੈ ਆਵਾਂਗੇ ਫਿਰ ਆਪਾਂ। ਆ ਦੋ ਤਿੰਨ ਨਾ ਹੁਣ ਖੁੱਡੇ ਦੇ ਹਿਸਾਬ ਨਾਲ ਥੋੜੀਆਂ। ਬਾਕੀ ਅੱਜ ਸ਼ਾਮ ਨੂੰ ਨਹੀਂ ਤਾਂ ਕੱਲ੍ਹ ਨੂੰ ਹੀ ਸਹੀ ਯਾਰ, ਇੱਕ ਦਿਨ ਹੋਰ ਧੁੱਪ ਲੱਗ ਲੈਣ ਦੇ ਹਨਾ ਇਹਨੂੰ। ਖੁੱਡਾ ਪੂਰਾ ਬੰਬ ਪੈ ਗਿਆ, ਉਹ ਦੇਖ ਲਓ, ਪੂਰਾ ਗਾਡਰ। ਵਾਰੀ ਭਿੜ ਕੇ ਤੁਹਾਨੂੰ ਦਿਖਾਉਣਾ ਮੈਂ। ਤੇ ਲੱਗ ਜਾ, ਲੱਗ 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 ਇਦੋਂ ਪਹਿਲਾਂ ਹੀ ਖੁੱਲੇ ਆ, ਦੇਖ ਲਓ ਹੁਣ। ਓਕੇ ਜੀ, ਹੁਣ ਪੂਰਾ ਘੈਂਟ ਲੱਗਦਾ। ਤੇ ਇੱਕ ਇਹਨੂੰ ਰੰਗ ਕਰਾਂਗੇ ਹੁਣ ਆਪਾਂ ਥੋੜੇ ਕੁ ਟਾਈਮ ਬਾਅਦ, ਹਜੇ ਨਹੀਂ ਕਰਦੇ, ਹਜੇ ਰੁਕ ਜਾਗੇ, ਸਾਰਾ ਇਹਨੂੰ ਸੁੱਕ ਲੈਣ ਦੇਗੇ ਟਕਾ ਕੇ, ਇਹਨੂੰ ਚਿੱਟਾ ਚਿੱਟਾ ਹੋ ਜਾਣਗੇ। ਜਿਹੜਾ ਉੱਪਰ ਉੱਪਰ ਗਿੱਲਾ ਨਾ, ਉਹ ਬਾਰੀ ਦੇ ਉੱਪਰ ਉੱਪਰ ਏਰੀਆ ਸਾਰਾ ਸੁੱਕ ਜਾਣਗੇ, ਉਦੋਂ ਬਾਅਦ ਚ ਕਰਾਂਗੇ ਇਹਨੂੰ ਆਪਾਂ ਖੁੱਡੇ ਨੂੰ ਰੰਗ। ਹਾਂ, ਖਾ ਲਓ ਖਾ ਲਓ ਖਾ ਲਓ। ਪਾਣੀ ਲਿਆ ਕੇ ਪਾਈਏ ਹੱਥ ਕੂੰਡੇ 'ਚ। ਲਓ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਆਹ ਕੂੰਡੇ 'ਚ ਪਾ ਦਿੰਦੇ ਪਾਣੀ। ਇੱਥੇ ਨਾ ਗੋਲੇ ਕਬੂਤਰ ਆ ਕੇ ਪੀਂਦੇ, ਜਿਵੇਂ ਉਹ ਬੈਠਾ ਸਾਹਮਣੇ ਉਹਦੇ। ਹੁਣ ਆਪਾਂ ਭਰ ਕੇ ਲੈ ਚੱਲਦੇ ਆ ਕੁੱਕੜਾਂ ਵਾਲੇ ਕੋਲ। ਆ ਲਓ ਜੀ, ਥੋੜਾ ਜਿਹਾ ਧੋ ਦਈਏ ਪਹਿਲਾਂ ਇਹਨੂੰ।
ਆਪਣਾ ਮੁਰਗਿਆਂ ਨਾਲ ਖੁੱਡਾ ਭਰ ਦੇਣਾ ਹੁਣ ਸਿਆਲੋ ਸਿਆਲੀ, ਨਾਲੇ ਦੇਖਾਂਗੇ। ਆਂਡੇ ਵਾਲੀਆਂ ਮੁਰਗੀਆਂ ਨਾਲ ਗੱਲ ਕੀਤੀ ਵੀ ਆ, ਜਿਨ੍ਹਾਂ ਨੇ ਉਹ ਚਕਾਉਣਗੀਆਂ ਨਾ ਮੁਰਗੀਆਂ, ਉਹ ਆਂਡੇ ਦਿੰਦੀਆਂ ਵਾ। ਦੇਖਦੇ ਆ ਫਿਰ ਬਣਦੀ ਹੈ ਗੱਲ ਕਿ ਨਹੀਂ। ਆ ਲਓ ਜੀ, ਬਾਲਟੀ ਮਿੱਤਰੋ ਭਰ ਲਿਆਂਦੀ ਆਪਾਂ ਹੁਣ ਕਰਕੇ। ਆ ਦੇਖੋ ਤੁਹਾਡੇ ਸਾਹਮਣੇ ਲੈ ਪਾਣੀ ਦੇਖੋ ਭੱਜਦਾ ਉਧਰ ਨੂੰ ਜਾਂਦਾ ਨਾ। ਆ ਲਓ ਹੋਰ ਸੜ ਦਿੰਨੇ ਆ, ਬਸ ਇੱਕ ਅੱਧੀ ਬਾਲਟੀ ਪਾਉਣੀ ਆ ਕਿਉਂਕਿ ਬਾਹਲਾ ਚੱਕੜ ਹੋ ਜਾਣਾ ਉਹਦੇ, ਪਾਣੀ ਆਉਣ ਲੱਗ ਗਿਆ ਥੱਲੇ। ਬਾਹਲਾ ਪਾਵਾਂਗੇ ਨਾ ਕੰਮ ਖਰਾਬ ਹੋ ਜਾਊਗਾ। ਕੰਮ ਤਾਂ ਸੋਹਣਾ ਕਰਤਾ ਆਹ ਨੋਨੇ ਲਾਇਆ ਨਾਲ ਨਾਲ ਸੀਮੈਂਟ ਦਾ ਜਿਹੜਾ ਆ ਲੱਗਿਆ ਵਾ ਇਹਦੇ। ਉਹ ਬਾਈ ਨੇ ਕਿਹਾ ਥੋੜਾ ਥੋੜਾ, ਕਹਿੰਦਾ ਹੋਰ ਲਾ ਲਿਓ ਤਾਂ ਜੋ ਕਿ ਵੈਰਲਾ ਬੁਰਲਾ ਵੱਜਦੀ ਨਾ। ਹੁਣ ਆਏ ਆ, ਇੱਕ ਸਕੀਮ ਸਾਡੀ ਹੋਰ ਆ ਵੀ ਆਪਾਂ ਖੁੱਡੇ ਉੱਤੇ ਖੁੱਡਾ ਹਜੇ ਨਹੀਂ ਪਰ ਰੋਕ ਕੇ ਪਾਵਾਂਗੇ। ਹੁਣ ਇੱਕ ਨਾ ਗਿਨੇ ਫੁੱਲ ਜੋੜਾ ਪੁੱਛਦੇ ਆ ਪੇਅਰ ਕਿਸੇ ਤੋਂ, ਗਿਨੇ ਫੁੱਲ ਦਾ ਚਕੋਰਾਂ ਦਾ, ਉਹ ਲੈ ਕੇ ਆਉਂਦੇ ਆ। ਜੇ ਮਿਲ ਗਿਆ ਨਾ ਤਾਂ ਬੱਲੇ ਬੱਲੇ ਹੋ ਜੂ, ਫਿਰ ਆਪਾਂ ਖੁੱਡਾ ਉੱਤੇ ਹੋਰ ਪਾ ਲਾਂਗੇ। ਕੀਰਾ ਤਾਂ ਲਿਆ ਕੇ ਇਹ 'ਚ ਹੀ ਛੱਡ ਲਾਂਗੇ। ਆ ਬਾਜ਼ਾਰ 'ਚ ਅੱਜ ਵੇਖ ਕੇ ਆਉਂਦੇ ਆ, ਮਿਲਦਾ ਹੋਇਆ ਨਾ ਹਿਸਾਬ ਰੇਟ 'ਚ ਤੇ ਫਿਰ ਲੈ ਆਉਣਾ ਆਪਾਂ। ਇਹਨਾਂ ਲਈ ਫੀਡ ਵੀ ਲੈ ਕੇ ਆਉਂਦੇ ਚੱਲ ਕੇ। ਆਹ ਦੇਖੋ ਵੀ ਆਉਂਦਾ ਨਾ ਪਾਣੀ ਭੱਜਿਆ ਤੇ ਖੁੱਡਾ ਹੁਣ ਇੱਥੋਂ ਦੇਖੋ ਕਿੱਡਾ ਵੱਡਾ ਵਾ, ਨੇੜਿਓਂ ਲੱਗਦਾ ਤੁਹਾਨੂੰ ਛੋਟਾ ਜਿਹਾ, ਵਾਹਵਾ ਵੱਡਾ ਵਾ ਖੁੱਡਾ ਤਾਂ ਆਪਣਾ। ਬਾਹਰੀ ਹੱਥ ਖੋਲ ਦਿੰਨੇ ਆ। ਆਹ ਦੇਖੋ ਥੋੜਾ ਥੋੜਾ ਸੀਮੈਂਟ ਨਾ ਇੱਥੇ ਵੀ ਲਾਤਾ ਸੀਗਾ, ਇਹਨੂੰ ਪਲੇਨ ਜਿਹਾ ਕਰਤਾ ਸੀਗਾ। ਅਸੀਂ ਆਪ ਹੀ ਜਿੰਨੇ ਕੁ ਯਾਰ ਮਿਸਤਰੀ ਹੈਗੇ ਹਨਾ ਉਹਨਾਂ ਕੁ ਕਰਤਾ ਕੰਮ। ਸੁੱਕ ਗਿਆ ਹੂੰ, ਹਾਂ ਪੱਕਾ ਹੋ ਗਿਆ ਲੈ। ਉੱਤੇ ਨਿਰਾ ਸੜਤਾ ਸੀਗਾ, ਨਿਰਾ ਤਾਂ ਇੰਨੀ ਪਕੜ ਕਰਦਾ ਨਾ ਮਜ਼ਬੂਤ। ਹੁਣ ਸੜਦੇ ਆਪਾਂ ਥੋੜੀ ਜਿਹੀ ਇਹਦੇ 'ਚ ਤੂੜੀ ਮਿੱਟੀ 'ਚ ਮਿਕਸ ਕਰ ਦਿੰਨੇ ਆ। ਉਹ ਵੈਸੇ ਨਾ ਕੱਲ੍ਹ ਨਾ ਸਾਡੇ ਰਿਸ਼ਤੇਦਾਰ ਉਹਨਾਂ ਦੇ ਰੱਖੀਆਂ ਹੋਈਆਂ, ਉਹਨਾਂ ਨੇ ਸਲਾਹ ਦਿੱਤੀ ਸੀ। ਉਹ ਕਹਿੰਦਾ ਨਾ ਵੀ ਤੂੰ ਐਂ ਕਰ, ਝੋਨੇ ਦਾ ਫੱਕ ਜਿਹੜਾ ਹੁੰਦਾ ਨਾ ਫੱਕ, ਉਹ ਸੈਲਰ 'ਚੋਂ ਮਿਲੂਗਾ। ਉਹ ਤਾਂ ਵੈਸੇ ਹੋਰ ਵੀ ਕਿਤੋਂ ਮਿਲ ਸਕਦਾ, ਕੋਈ ਜ਼ਰੂਰੀ ਤਾਂ ਨਹੀਂ ਸੈਲਰ 'ਚ ਮਿਲੂਗਾ ਹਨਾ, ਵੀ ਉਹ ਲਿਆ ਕੇ ਵਿੱਚ ਸਿੱਟ ਗਏ। ਤੇ ਤੁਸੀਂ ਵੀ ਦੱਸੋ ਕਮੈਂਟ ਕਰਕੇ ਵੀ ਉਹ ਸਿੱਟ ਗਏ ਕਿ ਤੂੜੀ ਸਿੱਟ ਗਏ, ਠੀਕ ਹੈ ਜੀ। ਆਹ ਵਾਲੀ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਨਾ। ਬਾਕੀ ਇਹਨਾਂ ਲਈ ਚੱਲਦੇ ਹੁਣ ਫੀਡ ਲੈ ਕੇ ਆਉਂਦੇ ਪਹਿਲਾਂ। ਲਓ ਮਿੱਤਰੋ, ਆਹ ਲਿਆਂਦਾ ਆਪਾਂ ਨਵਾਂ ਛਾਨਣਾ, ਕਿਉਂਕਿ ਇਹ ਟੁੱਟ ਗਿਆ ਸੀ ਪਹਿਲਾਂ, ਲੱਕੜਾਂ ਸੀਗਾ ਓਲਡ ਮਾਡਲ ਦਾ। ਹੁਣ ਜ਼ਮਾਨੇ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਬਦਲਣੀਆਂ ਚਾਹੀਦੀਆਂ। ਆਹ ਲਿਆਂਦੀ ਇਹਨਾਂ ਦੀ ਫੀਡ, ਇਹਨਾਂ ਨੂੰ ਪਾਵਾਂਗੇ ਹੁਣ ਰੋਕ ਕੇ ਥੋੜ੍ਹਾ ਜਿਹਾ ਬਾਹਰ ਕੱਢਾਂਗੇ। ਆਹ ਦੇਖ ਲਓ, ਠੀਕ ਆ ਜੀ। ਇਹ ਸਾਂਭ ਲੈਂਦੇ ਇੱਥੇ, ਇਹਨਾਂ ਨੂੰ ਪਾਇਆ ਕਰਾਂਗੇ। ਆਂਡੇ ਵਾਲੀ ਲਿਆਂਦੀ ਐਤਕੀ ਮੈਂ, ਆਂਡਿਆਂ ਵਾਲੀ। ਗਰੋਥ ਵਾਲੀ ਵੀ ਆਉਂਦੀ, ਉਹ ਚੂਚਿਆਂ ਨੂੰ ਜਿਵੇਂ ਦਿੰਦੇ ਹੁੰਦੇ ਆ, ਚੂਚੇ ਆਪਣੇ ਕੋਲੇ ਹੁਣ ਹੈ ਨਹੀਂਗੇ ਤੇ ਵੱਡੇ ਤਾਂ ਇਹ ਪਹਿਲਾਂ ਹੀ ਬਹੁਤ ਹੋਏ ਪਏ। ਹੁਣ ਆਂਡਿਆਂ ਵਾਲੀ ਫੀਡ ਇਹਨਾਂ ਨੂੰ ਪਾਵਾਂਗੇ ਤੇ ਆਂਡੇ ਦੇਣਗੇ, ਫਿਰ ਆਂਡੇ ਦੀ ਸੇਲ ਲਾਉਣਗੇ, ਫਿਰ ਆਪਾਂ ਆਂਡੇ ਵੇਚਾਂਗੇ। ਓਕੇ ਜੀ, ਹੁਣ ਤੁਹਾਨੂੰ ਦਿਖਾਉਂਦੇ ਅੱਜ ਕਬੂਤਰ। ਲਓ ਜੀ, ਹੜਾ ਆ ਸਾਰੇ ਪੱਠੇ ਠੀਕ ਠਾਕ ਆ ਹੁਣ, ਇਹਨਾਂ 'ਚ ਕੋਈ ਨਹੀਂ ਇਨਫੈਕਟਡ। ਓਏ ਇਹਦੇ ਕਿਵੇਂ ਗਿਰੀ ਜਾਈ ਆ, ਇਹਦੇ ਕੱਢ ਦਿੰਨੇ, ਅੱਖ 'ਚ ਦਵਾਈ ਪਾ ਦਿੰਨੇ ਆ। ਵੇ ਆ ਜਾ ਲਾਲ ਚੀਨਾ ਉੱਡ ਕੇ ਗਿਆ ਹੋਣੀ, ਬਾਕੀ ਸਭ ਠੀਕ ਆ। ਤੇ ਇਹਨਾਂ ਲਈ ਖੁਰਾਕ ਖਰੂਕ ਵੀ ਲੈ ਕੇ ਆਵਾਂਗੇ, ਉਹ ਆਪਾਂ ਅਗਲੇ ਵਲੌਗ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ, ਠੀਕ ਹੈ ਜੀ। ਦੋ ਕੁ ਦਿਨ ਰੁਕ ਕੇ ਲੈ ਕੇ ਆਉਂਦੇ ਆ ਹਜੇ। ਬਾਕੀ ਧੁੱਪੇ ਅੱਜ ਇਹਨਾਂ ਨੂੰ ਕੱਢਦੇ ਆ, ਮੌਸਮ ਦੇਖ ਕੇ, ਹਜੇ ਨਹੀਂ ਧੁੱਪ ਤਾਂ ਵਾਧੂ ਆ, ਜਾਲ 'ਚ ਪਾ ਦਿੰਦੇ ਇੱਥੇ। ਲਓ ਏ ਮਿੱਤਰੋ, ਆਹੀ ਰਹਿ ਗਏ ਬੱਚੇ ਆਪਣੇ ਕੋਲੇ। ਅੱਜ ਇਹਨਾਂ ਨੂੰ ਸਾਰਿਆਂ ਨੂੰ ਧੁੱਪ ਲਵਾਤੀ ਆ ਤੇ ਕੱਲ੍ਹ ਨੂੰ ਆਪਾਂ ਲਵਾਵਾਂਗੇ ਸਾਰੀਆਂ ਕਬੂਤਰੀਆਂ ਨੂੰ ਜਿਹੜੀਆਂ ਖੁੱਡੇ 'ਚ, ਉਹ ਵੀ ਤੁਹਾਨੂੰ ਦਿਖਾਉਣਾ। ਇੱਕ ਦਿਨ ਇਹਨਾਂ ਨੂੰ ਲਵਾ ਦਿਆ ਕਰਾਂਗੇ, ਇੱਕ ਦਿਨ ਉਹਨਾਂ ਨੂੰ ਲਵਾ ਦਿਆ ਕਰਾਂਗੇ, ਠੀਕ ਹੈ ਜੀ। ਬਸ ਆਹੀ ਰਹਿ ਗਏ ਆਪਣੇ ਕੋਲੇ ਪੱਠੇ ਆ ਦਸ ਪੰਦਰਾਂ ਜਿਹੜੇ ਰਹਿ ਗਏ, ਬਾਕੀ ਸਭ ਗਏ। ਬਸ ਇੱਕ ਤੋਂ ਥੱਲੇ ਡੋਲੀ ਜਾ ਨੀਲਾ ਹੋ ਗਿਆ ਤੇ ਇੱਕ ਲਾਲ ਚੀਨਾ, ਇੱਕ ਚਿੱਟੀਆਂ ਦਾ ਉਹ ਬਰੜਾ ਜਿਹਾ, ਬਸ ਉਹੀ ਆ। ਆ ਲਓ ਬਈ ਓਏ, ਆ ਰਹੀਆਂ ਸਾਰੀਆਂ ਕਬੂਤਰੀਆਂ। ਇਹਨਾਂ ਚੋਂ ਨਾ ਤਿੰਨ ਚਾਰ ਕਬੂਤਰੀਆਂ ਸਾਰ ਹੋਈ ਜਾਂਦੀਆਂ, ਉਹਨਾਂ ਤੇ ਆਪਾਂ ਕੈਂਚੀ ਪਾਉਂਦੇ ਆ। ਵੀ ਇੱਕ ਤਾਂ ਆ ਰਹੀ ਆ, ਇੱਕ ਉਹ ਤਾਂ ਬੈਠੀ ਡੈਣ, ਇੱਕ ਦੋ ਹੋਰ, ਇੱਕ ਉਹ ਲਾਲ ਸਰੀ ਆ ਵੇ। ਇਹਨਾਂ ਦੇ ਕੈਂਚੀ ਲਾਉਂਦੇ, ਇਹਨਾਂ ਦਾ ਪਤਾ ਕੋਈ ਨਹੀਂ ਕਦੋਂ ਨਿਕਲ ਜਾਣ, ਹਨਾ। ਕਬੂਤਰੀਆਂ ਉਹ ਸਾਰੀਆਂ ਠੀਕ ਠਾਕ ਆ। ਇੱਧਰੋਂ ਵੀ ਪਰਦਾ ਚੱਕ ਦਿੰਦੇ ਆਪਾਂ, ਇਹ ਇੱਥੋਂ ਰਾਤ ਨੂੰ ਛੱਡ ਦਿੰਦੇ ਹੁੰਦੇ ਆ। ਖੜ ਜਾਓ, ਆ ਲਓ ਚੱਕੋ ਜੀ, ਐਂ ਕਰ। ਲਓ ਮਿੱਤਰੋ, ਥੱਲੇ ਆ ਗਏ। ਹੁਣ ਆਪਾਂ ਨਾ ਥੋੜ੍ਹੀ ਜਿਹੀ ਚੱਕਦੇ ਇੱਥੋਂ ਫੀਡ, ਇਹਨਾਂ ਨੂੰ ਪਾ ਕੇ ਦੇਖਦੇ ਆ ਵੀ ਖਾਂਦੇ ਆ। ਖਾਂਦੇ ਆ, ਖਾਂਦੇ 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 ਖਾਂਦੇ। ਫੀਡ ਤਾਂ ਤੁਸੀਂ ਜਿੰਨੀ ਕਹੋਗੇ ਨਾ ਉਨੀ ਤੁਹਾਨੂੰ ਪਾ ਦਾਂਗੇ। ਤੇ ਆਂਡੇ ਦੇਣ ਲੱਗ ਜਾਓ ਹੁਣ ਤੁਸੀਂ। ਜਿਹੜੀ ਆਹ ਜੈਡ ਬਲੈਕ ਮੁਰਗੀ ਆ, ਇਹਦੀ ਯਾਰ ਇਹਦੇ ਨਾਲੋਂ ਨਾ ਗਰੋਥ ਜ਼ਿਆਦੇ ਆ। ਆਹ ਦੇਖੋ ਇੱਧਰ ਹੈ ਵੀ ਇਹ ਥੋੜ੍ਹੀ ਚੌੜੀ ਜਿਹੀ ਆ, ਆਹ ਲਿੱਸੀ ਜਿਹੀ, ਇਹ ਨਾ ਥੋੜ੍ਹੀ ਲੱਕੜ ਜਿਹੀ ਆ। ਆਹ ਦੇਖੋ, ਆਹ ਇੰਨੀ ਗੱਲ ਹੈ ਤੇ ਉਹ ਵੇਖੋ ਉਹ ਕਿੰਨੀ ਹੈ ਲੈ, ਹੈਗਾ ਨਾ ਫਰਕ ਸਿਹਤ ਦਾ ਲੈ। ਉਹਦੇ ਬਰੀਕੀ ਜਿਹੀ ਆ ਉਹ, ਪਤਾ ਨਹੀਂ ਤਾਂ ਉਮਰ 'ਚ ਛੋਟੀ ਆ ਤੇ ਪਤਾ ਨਹੀਂ ਹੋਰ ਕੋਈ ਚੱਕਰ ਆ। ਬਾਕੀ ਜਿਹੜੀ ਆਹ ਮਿੱਟੀ ਇਹ ਵੀ ਆਪਾਂ ਆ ਵਿੱਚ ਉੱਤੋਂ ਚੱਕ ਦਿੰਦੇ ਆ ਸਾਰਾ ਸਿਸਟਮ ਜਿਹਾ, ਇਹਨੂੰ ਵੀ ਛਾਣ ਲੈਂਦੇ, ਛਾਣਨੇ ਨਾਲ ਸਾਰੀ ਸੁੱਟ ਦੇਣੀ ਆਪਾਂ ਖੁੱਡੇ ਦੇ ਅੰਦਰ। ਆਹ ਵੀ ਥੋੜ੍ਹੀ ਜਿਹੀ ਸਿੱਟੀ ਆ ਨਾ, ਬਾਕੀ ਤੂੜੀ ਸੁੱਟ ਦਿੰਦੇ ਹੋਰ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਆਪਣੀ ਨਾ ਮਿਹਨਤ ਆ ਦੇਖੋ ਰੰਗ ਲਿਆਈ। ਇਹ ਆਪਾਂ ਇਹਨਾਂ ਲਈ ਮੁਰਗੀਆਂ ਲਈ ਉਗਾਇਆ ਸੀ। ਆਹ ਦੇਖੋ ਹੋ ਗਿਆ ਨਾ ਹਰਾ, ਠੀਕ ਹੈ ਜੀ। ਇਹਨੂੰ ਵਾਹਵਾ ਹਰਾ ਹਰਾ ਹੋ ਲੈਣ ਦੇ, ਇਹਨਾਂ ਦੀ ਆਪਾਂ ਸੱਚ ਬਚਾ ਕੇ ਰੱਖਣਾ ਇਹਨਾਂ ਦੀ ਨਿਗਾਹ ਤੋਂ, ਹੋਰ ਨਾ ਹੁਣੀ ਨੇ ਖਾ ਜਾਣਾ ਨਾ ਆਪਾਂ ਜਾਣਾ। ਇੱਥੇ ਰੱਖ ਦਿੰਦੇ ਤੇ ਕੈਮਰਾ ਫੜਾਉਂਦੇ ਹੁਣ ਕਿਸੇ ਨੂੰ। ਲਓ ਜੀ, ਥੋੜ੍ਹੀ ਜਿਹੀ ਹੋਰ ਛੱਡਦੇ ਇਹਨਾਂ ਨੂੰ ਖਾਈ ਜਾਣਗੇ। ਹੁਣ ਆਪਾਂ ਛੱਡਦੇ ਹਾਂ ਤੂੜੀ ਵਿੱਚ। ਕੈਮਰਾਮੈਨ ਇੱਧਰ ਲਿਆ ਬਈ, ਲਿਆਉਣਾ ਮੈਂ ਖੜਦਾ ਨੇੜੇ।
ਆਹ ਦੇਖੋ, ਜੁਗਾੜ ਨਾ ਪੱਕੇ ਹੀ ਕੀਤੇ ਵੇ ਆ। ਇਹ ਰਾਤ ਜਾ ਕੇ ਪਹਿਲਾਂ ਯਾਰ ਤੂੜੀ ਲੈ ਕੇ ਆਏ, ਕਿਉਂਕਿ ਆਪਣੇ ਤਾਂ ਇੱਥੇ ਪਸ਼ੂ ਹੈ ਨਹੀਂ ਨੇੜੇ ਤੇੜੇ ਕਿਸੇ ਦੇ। ਰਿਸ਼ਤੇਦਾਰੀ ਤੋਂ ਜਾ ਕੇ ਲੈ ਕੇ ਆਏ। ਥੋੜ੍ਹੀ ਜਿਹੀ ਛੱਡ ਦਿੰਦੇ ਆਪਾਂ। ਕੈਮਰਾਮੈਨ ਕੈਮਰਾ ਨੇੜੇ ਕਰ ਬਈ। ਚੱਕੋ ਜੀ, ਥੋੜ੍ਹੀ ਛੱਡ ਦਿੰਦੇ ਹਾਂ, ਬਾਕੀ ਆਪਾਂ ਬਚਾ ਕੇ ਰੱਖ ਲੈਂਦੇ, ਇਹ ਕਿਤੇ ਫੇਰ ਕੰਮ ਆ ਜੂਗੀ। ਆਹ ਫੱਟੀ ਜਿਹੀ ਅੰਦਰ ਕਿਵੇਂ ਆ ਇੱਧਰ। ਲਓ ਜੀ, ਆ ਵੀ ਛੱਡ ਦਿੰਦੇ ਵਿੱਚ ਇਹਦੇ, ਸਾਰੀ ਇਕੱਠੀ ਕਰਕੇ। ਇੱਕ ਰਹਿ ਗਿਆ ਚੇਪਾ, ਇਹ ਵੀ ਛੱਡ ਦਿੰਦੇ ਹਾਂ। ਆਹ ਸਫਾਈ ਸਫੂਈ ਜੀ ਮਾੜੀ ਮੋਟੀ ਕਰ ਦਿੰਦੇ ਹਾਂ। ਤੇ ਮੈਂ ਪਤਾ ਬਾਅਦ ਚ ਕੀ ਸੋਚਿਆ ਵਾ, ਕੈਮਰਾਮੈਨ ਨੇੜੇ ਲੈ ਕੇ ਕੈਮਰਾ ਬਾਈ, ਜਿਹੜੀ ਆਪਣੀ ਉਹ ਜਗ੍ਹਾ ਦਿਖਾਈ ਮਾੜੀ ਜਿਹੀ, ਬਾਲਣ ਪਿਆ ਜਿੱਥੇ ਹਰ ਉਹ ਸਾਰੀ ਉੱਥੋਂ ਬਾਲਣੇ ਸਾਰੇ ਚੱਕ ਕੇ ਸਾਰਾ ਉਹ ਲਾ ਲਾਂਗੇ ਆਪਾਂ ਸਾਈਡ ਤੇ। ਤੇ ਉੱਥੇ ਤੂੜੀ ਤੂੜੀ ਦੀ ਇੱਕ ਬੋਰੀ, ਇੱਕ ਥੋੜ੍ਹੀ ਜਿਹੀ ਪਰਾਲੀ ਤੇ ਇੱਕ ਝੋਨੇ ਦਾ ਫੱਕ ਜਿਹਾ, ਉਹ ਤਿੰਨੇ ਚੀਜ਼ਾਂ ਲਿਆ ਕੇ ਉੱਥੇ ਸੁੱਟ ਦਾਂਗੇ। ਥੋੜ੍ਹਾ ਜਿਹਾ ਸਾਈਡਾਂ 'ਤੇ ਲਾ ਦਾਂਗੇ ਇੱਟਾਂ ਵੀ, ਬਾਹਲਾ ਖਿਲਾਰਨ ਨਾ ਉਹਨੂੰ ਬਾਹਰ ਨਾ ਆਵੇ, ਤੇ ਘੇਰਾ ਜਿਹਾ ਬਣਾ ਦਾਂਗੇ ਤੇ ਉੱਥੇ ਖੁੱਲ੍ਹੀਆਂ ਫਿਰਦੀਆਂ ਰਿਹਾ ਕਰਨਗੀਆਂ ਇਹ ਆਪਦਾ। ਥੋੜ੍ਹੀ ਜਿਹੀ ਸੁੱਟ ਦਾਂਗੇ ਉੱਤੇ ਮਿੱਟੀ, ਇੰਜੋਏ ਕਰਿਆ ਕਰਨਗੇ ਉੱਥੇ। ਲਓ ਜੀ, ਆ ਵੀ ਛੱਡ ਦੇ, ਆਹ ਪਰੇ ਕਰ ਦੇ, ਲਿਆ ਵੀ ਹੁਣ ਸੈੱਟ ਜਿਹਾ ਕਰ ਦਈਏ। ਲਿਆ ਕੈਮਰਾ ਇੱਥੇ। ਲਓ ਜੀ, ਹੁਣ ਕਰਦੇ ਇਹਨੂੰ ਸੈੱਟ ਆਪਾਂ। ਉਹ ਕਿਵੇਂ ਕੱਲ੍ਹ ਵਾਲੇ ਆ ਸੀਮੈਂਟ ਯਾਰ, ਕੱਲ੍ਹ ਵਾਲਾ ਨਾ। ਆ ਲਓ, ਅੱਜ ਆਪਾਂ ਤਾੜਾਂਗੇ ਇਹਨਾਂ ਨੂੰ ਵਿੱਚ ਦੇ। ਓਕੇ ਜੀ, ਚਲੋ ਜੀ। ਖੁੱਡੇ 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 ਖੁੱਡੇ, ਨਵੇਂ ਖੁੱਡੇ ਚ, ਨਵੇਂ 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 ਖੁੱਡੇ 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 ਖੁੱਡੇ। ਕੈਮਰਾਮੈਨ ਹੋਈ ਇੱਧਰ ਬਈ, ਚੱਲ ਵੀ ਖੁੱਡੇ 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 ਖੁੱਡੇ। ਹਜੇ ਇਹਨਾਂ ਨੂੰ ਆਦਤ ਨਹੀਂ ਨਾ ਡਰਦੇ। ਚਲੋ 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 ਚਲੋ, ਹਾਂ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ ਜੀ, ਦਿਖਾ ਦੀ ਬਾਈ। ਲਓ ਵੀ ਬਾਈ, ਆਹ ਛੱਡਤੇ ਆਪਾਂ ਅੰਦਰ। ਓਕੇ ਜੀ, ਹੁਣ ਇਹਨਾਂ ਨੂੰ ਇੱਥੇ ਹੀ ਰਹਿਣ ਦਿਆ ਕਰਾਂਗੇ। ਸੁੱਕੀ ਮਿੱਟੀ ਤੇ ਤੂੜੀ ਆਪਾਂ ਸੁੱਟਤੀ ਆ ਤੇ ਬਾਕੀ ਝੋਨੇ ਦਾ ਫੱਕ ਲਿਆਵਾਂਗੇ, ਫਿਰ ਉਹ ਸੁੱਟ ਦਾਂਗੇ। ਹਾਂ, ਫਿਰਦੇ ਰਹੋ ਇੱਥੇ, ਬਸ ਠੀਕ ਆ। ਇਹਨਾਂ ਨੂੰ ਇੱਥੇ ਹੀ ਤਾੜ ਦਿੰਨੇ ਹੁਣ ਤੇ ਇਹ ਵੀਡੀਓ ਦਾ ਪਿੱਛੇ ਐਂਡ ਕਰ ਦਿੰਨੇ ਆ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਸੋ ਵੀਡੀਓ ਕਿੱਦਾਂ ਲੱਗੀ।